ਸਤਨਾਮ ਸ੍ਰੀ waheguru ਸਾਹਿਬ ਜੀਓ। ਕਹਾ ਬੁੱਧ ਪ੍ਰਭ ਤੁਛ ਹਮਾਰੀ, ਬਰਨ ਸਕੈ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੋ ਤੁਮ ਕਥਾ ਸੁਧਾਰੀ। ਮੂਕ ਊਚਰੈ ਸ਼ਾਸਤਰ ਖਟ, ਪਿੰਗ ਗਿਰਨ ਚੜ ਜਾਏ। ਅੰਧ ਲਖੈ ਬਦਰੋ ਸੁਣੈ, ਜੋ ਕਾਲ ਕਿਰਪਾ ਕਰਾਏ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ।
ਸਤਨਾਮ waheguru ਸਾਹਿਬ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤ ਰੂਪ ਗੁਰ ਦਰਸਨੋ, ਪੂਰਨ ਬ੍ਰਹਮ ਅਚਰਜ ਦਿਖਾਇਆ। ਸਤਨਾਮ ਕਰਤਾ ਪੁਰਖ ਪਾਰ ਬ੍ਰਹਮ ਪਰਮੇਸ਼ਰ ਧਿਆਇਆ। ਸਤ ਰੂਪ ਗੁਰ ਦਰਸਨੋ, ਪੂਰਨ ਬ੍ਰਹਮ ਅਚਰਜ ਦਿਖਾਇਆ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਪਤਿਤ ਪਾਵਨ ਭਗਤ ਵਛਲ, ਕਿਰਪਾ ਦੇ ਖਜ਼ਾਨੇ, ਦਇਆ ਦੇ ਸਾਗਰ, ਜ਼ਾਹਰਾ ਜਹੂਰ ਹਾਜ਼ਰਾ ਹਜੂਰ, ਚਵਰ ਛਤਰ ਤਖਤ ਦੇ ਮਾਲਕ, ਦਸਾਂ ਹੀ ਪਾਤਸ਼ਾਹੀਆਂ ਦੇ ਆਤਮਿਕ ਜੋਤ, ਸ਼ਬਦਾ ਅਵਤਾਰ, ਗੁਰਤਾ ਗੱਦੀ ਤੇ ਸੁਭਾਏ ਮਾਨ, ਅੰਤਰਜਾਮੀ ਗਰੀਬ ਨਿਵਾਜ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਦਸਮ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰੂ ਮਹਾਰਾਜ ਜੀ ਦੀ ਅਪਾਰ ਮਿਹਰਾਮਤ ਸਦਕਾ ਪਾਵਨ ਪਵਿੱਤਰ ਦੀਵਾਨ ਸਜ ਰਹੇ ਨੇ। ਆਓ ਗੁਰੂ ਪਿਆਰਿਓ, ਸਤਿਗੁਰੂ ਮਹਾਰਾਜ ਜੀ ਦੇ ਮਨੋਹਰ ਦਰਸ਼ਨ ਕਰਕੇ, ਗੁਰੂ ਕੇ ਚਰਨ ਕਮਲਾਂ ਨੂੰ ਪਰਸ ਕਰਕੇ, ਸਤਿਗੁਰੂ ਮਹਾਰਾਜ ਜੀ ਦੀ ਸਤ ਸੰਗਤ ਵਿੱਚ ਜੁੜ ਕਰਕੇ, ਗੁਰਮੁਖ ਪਿਆਰਿਆਂ ਦੀ ਸੰਗਤ ਵਿੱਚ ਜੁੜ ਕਰਕੇ ਇਹ ਮਿਲੇ ਹੋਏ ਮਨੁੱਖਾ ਜਨਮ ਦਾ ਲਾਹਾ ਪ੍ਰਾਪਤ ਕਰਨਾ ਕਰੀਏ ਜੀ। ਆਪਣੇ ਮਿਲੇ ਹੋਏ ਇਹਨਾਂ ਸਵਾਸਾਂ ਨੂੰ ਸਫਲਿਆਂ ਬਣਾਉਣਾ ਕਰੀਏ। ਜੋ ਲੜੀਵਾਰ ਬ੍ਰਹਮ ਗਿਆਨੀ ਭਾਈ ਗੁਰਦਾਸ ਜੀ ਦੀ ਬਖਸ਼ਿਸ਼ ਕੀਤੀਆਂ ਹੋਈਆਂ ਜੋ ਵਾਰਾਂ ਦੀ ਕਥਾ ਲੜੀਵਾਰ ਚੱਲ ਰਹੀ ਹੈ, ਪਿੱਛੇ ਆਪਾਂ 22ਵੀਂ ਵਾਰ ਤੱਕ ਪਾਵਨ ਪਵਿੱਤਰ ਵਾਰਾਂ ਦੀ ਜੋ ਕਥਾ ਸਰਵਣ ਕਰ ਚੁੱਕੇ ਹਾਂ। ਜਿਸ ਪ੍ਰਕਾਰ ਬ੍ਰਹਮ ਗਿਆਨੀ ਭਾਈ ਗੁਰਦਾਸ ਜੀ ਅੱਗੇ ਗੁਰਮਤਿ ਦੇ ਸਿਧਾਂਤ ਅਨੁਸਾਰ, ਸਤਿਗੁਰੂ ਜੀ ਦੇ ਆਸ਼ੇ ਅਨੁਸਾਰ ਜੋ ਸਿੱਖਿਆ ਬਖਸ਼ਿਸ਼ ਕਰਦੇ ਹਨ, 23ਵੀਂ ਵਾਰ ਦੇ ਜੋ ਪ੍ਰਾਰੰਭਤਾ ਹੋਣ ਜਾ ਰਹੀ ਹੈ। ਆਓ ਗੁਰੂ ਪਿਆਰਿਓ, ਮਨ ਚਿੱਤ ਬਿਰਤੀਆਂ ਇਕਾਗਰ ਚਿੱਤ ਕਰਕੇ, ਸ਼ਬਦ ਵਿੱਚ ਜੋੜ ਕਰਕੇ, ਸਤਿਗੁਰੂ ਮਹਾਰਾਜ ਜੀ ਦੇ ਦਰਸ਼ਨ ਦੀਦਾਰ ਕਰਕੇ, ਗੁਰੂ ਕੀ ਸੰਗਤ ਵਿੱਚ ਜੁੜ ਕਰਕੇ ਭਾਰੀ ਅਤੇ ਅਮੁੱਲਕ ਲਾਹਾ ਪ੍ਰਾਪਤ ਕਰੀਏ ਜੀ।
ਸਤਨਾਮ waheguru ਸਾਹਿਬ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਬ੍ਰਹਮ ਗਿਆਨੀ ਭਾਈ ਗੁਰਦਾਸ ਜੀ ਇਸ 23ਵੀਂ ਵਾਰ ਦੇ ਪ੍ਰਾਰੰਭ ਦੇ ਅੰਦਰ ਸਭ ਤੋਂ ਪਹਿਲਾਂ ਬਾਕੀ ਵਾਰਾਂ ਦੀ ਤਰ੍ਹਾਂ ਹੀ ਆਪਣੇ ਸਤਿਗੁਰੂ ਗੁਰਦੇਵ ਦਾ ਮੰਗਲ ਕਰਦੇ ਹਨ। ਇੱਕ ਓੰਕਾਰ ਅਦਵੈਤ ਸਰੂਪ ਪਰਮੇਸ਼ਰ ਓੰ ਸਰਬ ਦਾ ਪ੍ਰਕਾਸ਼ਕ, ਸਤ ਜੋ ਨਾਸ਼ ਤੋਂ ਰਹਿਤ ਹੋਵੇ, ਗੁਰ ਚੇਤਨ ਸਰੂਪ ਪ੍ਰਸਾਦ ਆਨੰਦ ਸਰੂਪ, ਸਤ ਗੁਰ ਪ੍ਰਸਾਦ ਜੋ ਐਸਾ waheguru ਅਕਾਲ ਪੁਰਖ ਹੈ, ਜੋ ਸੱਚੇ ਸਤਿਗੁਰਾਂ ਦੀ ਕਿਰਪਾ ਦੁਆਰਾ ਹੀ ਸਤਿਗੁਰ ਪ੍ਰਸਾਦ, ਸਤਿਗੁਰਾਂ ਦੀ ਕਿਰਪਾ ਕਰਕੇ ਹੀ ਉਹ ਪ੍ਰਾਪਤ ਹੁੰਦਾ ਹੈ।
ਸਤ ਰੂਪ ਗੁਰ ਦਰਸ਼ਨ ਪੂਰਨ ਬ੍ਰਹਮ ਅਚਰਜ ਦਿਖਾਇਆ।
ਇਸ ਪਹਿਲੀ ਪੌੜੀ ਵਿੱਚ ਬਖਸ਼ਿਸ਼ ਕਰਦੇ ਹਨ, ਸਤ ਰੂਪ ਗੁਰ ਦਰਸ਼ਨੋ, ਜੋ ਸਤਿਗੁਰੂ ਜੀ ਦਾ ਜੋ ਦਰਸ਼ਨ ਹੈ, ਜੋ ਦੀਦਾਰ ਕਰਨਾ ਹੈ, ਸਤ ਸਰੂਪ ਹੈ, ਜਿਨ੍ਹਾਂ ਦੇ ਸਰਗੁਣ ਸਰੂਪ ਜੋ ਧਾਰਨ ਕਰਕੇ ਆਪ ਪਰਮੇਸ਼ਰ ਨੇ ਆਪ ਨਾਰਾਇਣ ਕਲਾ ਧਾਰ ਜਗ ਮਹਿ ਪਰਵਰਿਆ। ਜੋ ਧੰਨ ਧੰਨ ਸਤਿਗੁਰੂ ਮਹਾਰਾਜ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦਾ ਆਪਾਂ ਸਾਰੇ ਹੀ ਗੁਰੂ ਕੇ ਪਿਆਰੇ ਸਤਿਗੁਰੂ ਮਹਾਰਾਜ ਜੀ ਦੇ ਗੁਰੂ ਕੇ ਸਿੱਖ ਗੁਰਮੁਖ ਪਿਆਰੇ, ਜੋ ਮਹਾਰਾਜ ਸਾਹਿਬ ਜੀ ਦਾ ਜੋ ਅਵਤਾਰ ਦਿਹਾੜਾ ਹੈ, ਬੜੀ ਧੂਮ ਧਾਮ ਦੇ ਨਾਲ, ਸ਼ਰਧਾ ਭਾਵਨਾ ਦੇ ਨਾਲ ਗੁਰਮੁਖ ਪਿਆਰੇ ਜੋ ਮਨਾ ਰਹੇ ਹਨ। ਉਹਨਾਂ ਸਤਿਗੁਰਾਂ ਨੇ, ਅਕਾਲ ਪੁਰਖ waheguru ਨੇ ਸਰਗੁਣ ਸਰੂਪ ਧਾਰਨ ਕਰਕੇ ਗੁਰੂ ਨਾਨਕ ਰੂਪ ਹੋ ਕਰਕੇ ਜੋ ਪੂਰਨ ਕਹੀਏ ਪਰਿਪੂਰਨ ਤੇ ਬ੍ਰਹਮ ਕਹੀਏ ਵਿਆਪਕ ਪਰਮੇਸ਼ਰ ਦਾ ਅਚਰਜ ਦਿਖਾਇਆ, ਅਚਰਜ ਰੂਪ ਜੋ ਦਿਖਾਇਆ, ਦਿਖਾਉਣਾ ਕੀਤਾ ਹੈ।
ਸਤ ਨਾਮ ਕਰਤਾ ਪੁਰਖ ਪਾਰ ਬ੍ਰਹਮ ਪਰਮੇਸ਼ਰ ਧਿਆਇਆ।
ਸਤ ਜੋ ਨਾਸ਼ ਤੋਂ ਰਹਿਤ, ਨਾਮ ਜਿਸ ਦਾ ਪ੍ਰਸਿੱਧ ਹੈ, ਮੁੱਢ ਤੋਂ ਹੀ ਜਿਹਦਾ ਨਾਮ waheguru ਦਾ ਜੋ ਪ੍ਰਸਿੱਧ ਹੈ, ਨਾਸ਼ ਤੋਂ ਰਹਿਤ ਹੈ। ਕਰਤਾ ਜੋ ਸਾਰੀ ਸ੍ਰਿਸ਼ਟੀ ਨੂੰ ਰਚਣ ਵਾਲਾ, ਸਾਰੀ ਸ੍ਰਿਸ਼ਟੀ ਦਾ ਕਰਤਾ ਪੁਰਖ ਹੈ, ਪੁਰਖ ਪੂਰਨ ਹੈ। ਐਸੇ ਮੰਤਰ ਦੁਆਰਾ ਨਿਰਗੁਣ ਸਰੂਪ ਜੋ ਪਾਰ ਬ੍ਰਹਮ ਪਰਮੇਸ਼ਰ ਨੂੰ ਪਾਰ ਬ੍ਰਹਮ ਪਰਮੇਸ਼ਰ ਧਿਆਇਆ, ਐਸੇ ਮੰਤਰ ਦੁਆਰਾ ਜੋ ਸਤਿਗੁਰੂ ਮਹਾਰਾਜ ਜੀ ਨੇ ਜੋ ਆਪਣੇ ਗੁਰੂ ਕੇ ਸਿੱਖਾਂ ਨੂੰ ਵੀ ਜੋ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ, ਜੋ ਇਹ ਮੂਲ ਮੰਤਰ ਦੇ ਪ੍ਰਾਰੰਭ ਦੇ ਵਿੱਚ ਜੋ ਇਹ ਸ਼ਬਦ ਆਉਂਦੇ ਹਨ, ਇਹ ਸਾਰਾ ਹੀ ਜੋ ਐਸਾ ਮੰਤਰ ਮਹਾਰਾਜ ਜੀ ਨੇ ਆਪ ਜੋ ਨਿਰਗੁਣ ਸਰੂਪ ਪਾਰ ਬ੍ਰਹਮ ਪਰਮੇਸ਼ਰ ਨੂੰ ਧਿਆਇਆ, ਧਿਆਉਣਾ ਕੀਤਾ ਹੈ, ਤੇ ਆਪਣੇ ਗੁਰਸਿੱਖਾਂ ਦੇ ਤਾਈਂ ਵੀ ਉਸੇ ਹੀ waheguru ਦੇ ਤਾਈਂ ਜੋ ਇਹ ਮੰਤਰ ਜੋ ਬਖਸ਼ਿਸ਼ ਕੀਤਾ। ਜੋ ਪੰਜ ਪਿਆਰੇ ਸਾਹਿਬਾਨ, ਜਦੋਂ ਕੋਈ ਵੀ ਪ੍ਰਾਣੀ ਵਿਅਕਤੀ ਸਤਿਗੁਰੂ ਮਹਾਰਾਜ ਜੀ ਦੀ ਹਜ਼ੂਰੀ ਅੰਦਰ ਪੰਜ ਪਿਆਰੇ ਸਾਹਿਬਾਨਾਂ ਦੇ ਪਾਸੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਦਾ ਹੈ, ਤਾਂ ਪੰਜ ਪਿਆਰੇ ਸਾਹਿਬਾਨ ਇਹ ਪਾਵਨ ਪਵਿੱਤਰ ਜੋ ਮੰਤਰ ਹੈ ਦ੍ਰਿੜ ਕਰਵਾਉਂਦੇ ਹਨ। ਇਸ ਪ੍ਰਕਾਰ ਐਸੇ ਮੰਤਰ ਦੁਆਰਾ ਨਿਰਗੁਣ ਸਰੂਪ ਪਾਰਬ੍ਰਹਮ ਪਰਮੇਸ਼ਰ ਨੂੰ ਧਿਆਉਣਾ ਕੀਤਾ ਤੇ ਇਹੋ ਹੀ ਸਿੱਖਿਆ ਆਪਣੇ ਗੁਰਸਿੱਖਾਂ ਦੇ ਤਾਈਂ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ ਹੈ।
ਸਤਿਗੁਰ ਸ਼ਬਦ ਗਿਆਨ ਸਚ, ਅਨਹਦ ਧੁਨ ਵਿਸਮਾਦ ਸੁਣਾਇਆ।
ਸਤਿਗੁਰੂ ਜੀ ਦਾ ਜੋ ਸ਼ਬਦ ਹੈ ਉਪਦੇਸ਼, ਇਹ ਸੱਚ ਸਰੂਪ ਦਾ ਗਿਆਨ ਦੇਣ ਵਾਲਾ ਹੈ। ਜੋ ਇਹ ਗੁਰੂ ਕਾ ਮੰਤਰ ਹੈ, ਗੁਰੂ ਕਾ ਉਪਦੇਸ਼, ਤੇ ਸਤਿਗੁਰੂ ਜੀ ਨੇ ਜੋ ਸ਼ਬਦ ਦੀ ਅਣਹਦ ਇੱਕ ਰਸ ਧੁਨੀ ਦੁਆਰਾ ਵਿਸਮਾਦ ਸੁਣਾਇਆ, ਅਚਰਜ ਰੂਪ ਪਰਮੇਸ਼ਰ ਦਾ ਜੋ ਕੌਤਕ ਹੈ, ਇਹ ਆਪਣੇ ਸਿੱਖਾਂ ਦੇ ਤਾਈਂ, ਸਾਰੀ ਕਾਇਨਾਤ ਦੇ ਤਾਈਂ ਸੁਣਾ ਦਿੱਤਾ ਹੈ।
ਗੁਰਮੁਖ ਪੰਥ ਚਲਾਇਓ ਨਾ, ਨਾਮ ਦਾਨ ਇਸਨਾਨ ਦਿਰੜਾਇਆ।
ਸਤਿਗੁਰੂ ਮਹਾਰਾਜ ਜੀ ਨੇ ਗੁਰਮੁਖਤਾਈ ਦਾ ਰਸਤਾ ਚਲਾ ਕੇ, ਚਲਾਇਓਣ ਚਲਾ ਕੇ ਜੋ ਨਾਮ ਤੇ ਦਾਨ ਤੇ ਇਸ਼ਨਾਨ ਇਹ ਜੋ ਦ੍ਰਿੜਾਇਆ, ਦ੍ਰਿੜ ਭਾਵ ਪੱਕਾ ਕਰ ਦਿੱਤਾ ਹੈ। ਮਹਾਰਾਜ ਜੀ ਨੇ ਗੁਰਮੁਖਤਾਈ ਦਾ ਜੋ ਇਹ ਰਸਤਾ ਚਲਾਉਣਾ ਕੀਤਾ ਹੈ, ਨਾਮ ਜਪੋ ਵੰਡ ਛਕੋ, ਇਸ ਪ੍ਰਕਾਰ ਸਤਿਗੁਰੂ ਮਹਾਰਾਜ ਜੀ ਨੇ ਜੋ ਇਹ ਸਿੱਖਿਆ ਦੇ ਕਰਕੇ ਆਪਣੇ ਸਿੱਖਾਂ ਦੇ ਤਾਈਂ ਇਹ ਗੁਰਮੁਖਾਂ ਦਾ ਜੋ ਰਸਤਾ ਪੰਥ ਚਲਾਉਣਾ ਕੀਤਾ ਹੈ।
ਗੁਰ ਸਿੱਖ ਦੇ ਗੁਰ ਸਿੱਖ ਕਰ, ਸਾਧ ਸੰਗਤ ਸੱਚਖੰਡ ਵਸਾਇਆ।
ਗੁਰ ਸਿੱਖ ਦੇ ਗੁਰ ਸਿੱਖ ਕਰ, ਸਤਿਗੁਰੂ ਜੀ ਨੇ ਜੋ ਸਿੱਖ ਸਿੱਖਿਆ ਦੇ ਕੇ ਗੁਰ ਸਿੱਖ ਕਰ, ਜੋ ਗੁਰਸਿੱਖ ਬਣਾ ਦਿੱਤੇ ਹਨ ਤੇ ਉਹਨਾਂ ਨੂੰ ਸਾਧ ਸੰਗਤ ਰੂਪੀ ਸੱਚਖੰਡ ਵਿੱਚ ਵਸਾਇਆ, ਵਸਾ ਦੇਣਾ ਕੀਤਾ ਹੈ। ਸਾਧ ਸੰਗਤ ਦੇ ਵਿੱਚ ਜੁੜਨ ਦਾ ਮਹਾਰਾਜ ਜੀ ਨੇ ਸਾਧ ਸੰਗਤ ਵਿੱਚ ਜੁੜ ਕਰਕੇ ਨਾਮ ਜਪਣ ਦੀ ਮਹਾਰਾਜ ਜੀ ਨੇ ਜੋ ਉਪਦੇਸ਼ ਸਿੱਖਿਆ ਬਖਸ਼ਿਸ਼ ਕੀਤੀ। ਇਸ ਪ੍ਰਕਾਰ ਸਾਧ ਸੰਗਤ ਦਾ ਸੱਚਖੰਡ ਜਿੱਥੇ ਵਸਾਇਆ, ਉਥੇ ਗੁਰਸਿੱਖਾਂ ਦੇ ਤਾਈਂ ਇਹ ਜੋ ਸਿੱਖਿਆ ਦੇਣਾ ਕੀਤੀ ਹੈ।
ਸੱਚ ਰਾਸ ਰਹਿ ਰਾਸ ਦੇ ਸਤਿਗੁਰ ਗੁਰ ਸਿੱਖ ਪੈਰੀ ਪਾਇਆ।
ਸਤਿਗੁਰੂ ਜੀ ਨੇ ਗੁਰਸਿੱਖਾਂ ਨੂੰ ਜੋ ਸੱਚੇ ਨਾਮ ਦੀ ਜੋ ਰਾਸ ਹੈ, ਰਾਸ ਕਹੀਏ ਪੂੰਜੀ ਤੇ ਰਹਿ ਰਾਸ ਕਹੀਏ ਰਹੁ ਰੀਤੀ। ਸੱਚੇ ਨਾਮ ਦੀ ਜੋ ਪੂੰਜੀ ਇਹ ਰਹੁ ਰੀਤੀ ਮਹਾਰਾਜ ਜੀ ਨੇ ਮਰਿਆਦਾ ਦੇ ਕਰਕੇ ਸਤਿਗੁਰੂ ਜੀ ਨੇ ਗੁਰਸਿੱਖਾਂ ਨੂੰ ਜੋ ਗੁਰਸਿੱਖਾਂ ਦੇ ਪੈਰੀ ਹੀ ਜੋ ਪਾਇਆ, ਚਰਨੀ ਪਾਉਣਾ ਕੀਤਾ ਹੈ, ਹੋਰ ਕਿਸੇ ਦੇ ਪੈਰੀ ਨਹੀਂ ਪਾਇਆ।
ਚਰਨ ਕਵਲ ਪਰਤਾਪ ਜਣਾਇਆ।
ਇਸ ਤਰ੍ਹਾਂ ਗੁਰਸਿੱਖਾਂ ਨੂੰ ਸਤਿਗੁਰੂ ਜੀ ਨੇ ਚਰਨ ਕਮਲਾਂ ਦਾ ਜੋ ਪ੍ਰਤਾਪ ਜਨਾ ਦਿੱਤਾ ਹੈ। ਜਿਵੇਂ ਧੰਨ ਸਤਿਗੁਰੂ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਚਰਨੀ ਲੱਗ ਕਰਕੇ ਪੈ ਕੇ ਭਾਈ ਲਹਿਣਾ ਜੀ ਤੋਂ ਸ੍ਰੀ ਗੁਰੂ ਅੰਗਦ ਦੇਵ ਜੀ ਹੋਏ ਹਨ।
ਤੀਰਥ ਨਾਤੈ ਪਾਪ ਜਾਨ, ਪਤਿਤ ਉਧਾਰਨ ਨਾਉ ਤਰਾਇਆ।
ਦੂਜੀ ਪੌੜੀ ਵਿੱਚ ਬਖਸ਼ਿਸ਼ ਕਰਦੇ ਹਨ, ਤੀਰਥ ਨਾਤੈ ਪਾਪ ਜਾਣ, ਕਿ ਤੀਰਥ ਵਿੱਚ ਇਸ਼ਨਾਨ ਕੀਤਿਆਂ ਪਾਪ ਚਲੇ ਜਾਂਦੇ ਹਨ, ਪਾਪ ਮਿਟ ਜਾਂਦੇ ਹਨ। ਇਹ ਲੋਕਾਂ ਨੇ ਮੰਨਿਆ ਹੈ। ਇਸ ਕਰਕੇ ਲੋਕਾਂ ਨੇ ਜੋ ਪਤਿਤ ਕਹੀਏ ਪਾਪੀਆਂ ਦਾ ਉਧਾਰ ਕਰਨ ਵਾਲਾ ਜੋ ਤੀਰਥਾਂ ਦਾ ਨਾਮ ਹੀ ਧਰ ਦਿੱਤਾ, ਰੱਖ ਦਿੱਤਾ।
ਤੀਰਥ ਹੋਨ ਸਕਾਰ ਤੇ ਸਾਧ ਜਨਾ ਦਾ ਦਰਸ਼ਨ ਪਾਇਆ।
ਸਾਧ ਜਨਾਂ ਦੇ ਦਰਸ਼ਨ ਨੂੰ ਪਾ ਕੇ ਹੀ ਜੋ ਇਹ ਤੀਰਥ ਹਨ ਸਕਾਰਥੇ ਸਫਲ ਹੁੰਦੇ ਹਨ। ਸਤਿਗੁਰੂ ਮਹਾਰਾਜ ਜੀ ਬਖਸ਼ਿਸ਼ ਕਰਦੇ ਨੇ, ਗੰਗਾ ਜਮੁਨਾ ਗੋਦਾਵਰੀ ਸੁਰਸਤੀ ਤੇ ਕਰਹਿ ਉਦਮ ਧੂਰ ਸਾਧੂ ਕੀ ਤਾਈ। ਇਸ ਪ੍ਰਕਾਰ ਜੋ ਨਾਮ ਜਪਣ ਵਾਲੇ ਜੋ ਰੂਹਾਂ ਹਨ, ਜੋ ਸਾਧ ਜਨ ਹਨ, ਉਹਨਾਂ ਦੀ ਧੂੜ ਦੇ ਤਾਈਂ ਇਹ ਵੀ ਜੋ ਜਿਨ੍ਹਾਂ ਨੂੰ ਜੋ ਲੋਕ ਇਸ ਪ੍ਰਕਾਰ ਇਹਨਾਂ ਤੀਰਥਾਂ ਦਾ, ਇਹਨਾਂ ਨੂੰ ਪਾਪੀਆਂ ਦੇ ਜੋ ਪਾਪਾਂ ਨੂੰ ਕੱਟਣ ਵਾਲਾ ਜੋ ਇਹਨਾਂ ਦਾ ਨਾਂ ਜੋ ਧਰਿਆ ਹੈ, ਆਖਿਆ ਜਾਂਦਾ ਹੈ। ਪਰ ਇਹ ਵੀ ਜੋ ਅਸਲ ਵਿੱਚ ਬ੍ਰਹਮ ਗਿਆਨੀ ਭਾਈ ਗੁਰਦਾਸ ਜੀ ਬਖਸ਼ਿਸ਼ ਕਰਦੇ ਹਨ, ਇਹ ਵੀ ਤਾਂ ਹੀ ਸਕਾਰਥੀ ਸਫਲਾ ਹੁੰਦੇ ਹਨ। ਇਹਨਾਂ ਕੋਲ ਇਹ ਜੋ ਸ਼ਕਤੀ ਹੈ, ਸਾਧ ਜਨਾਂ ਦਾ ਦਰਸ਼ਨ ਪਾ ਕਰਕੇ ਹੀ, ਉਹਨਾਂ ਦੀ ਧੂੜੀ ਨੂੰ ਪਾ ਕਰਕੇ ਹੀ ਸਫਲੇ ਹੁੰਦੇ ਹਨ। ਤਾਂ ਕਰਕੇ ਹੀ ਇਹਨਾਂ ਕੋਲ ਇਹ ਜੋ ਕਿਸੇ ਦੇ ਜੋ ਪਾਪਾਂ ਨੂੰ ਕੱਟਣ ਦੀ ਸ਼ਕਤੀ ਰੱਖਦੇ ਹਨ।
ਸਾਧ ਹੋਏ ਮਨ ਸਾਧ ਕੈ, ਚਰਨ ਕਵਲ ਗੁਰ ਚਿੱਤ ਵਸਾਇਆ।
ਹੁਣ ਬਖਸ਼ਿਸ਼ ਕਰਦੇ ਹਨ। ਸਾਧ ਕੌਣ ਹੈ? ਸਾਧੂ ਉਹ ਹੀ ਬਣਦਾ ਹੈ ਜਿਸ ਨੇ ਆਪਣੇ ਮਨ ਨੂੰ ਵਿਸ਼ੇ ਵਿਕਾਰਾਂ ਦੇ ਵੱਲੋਂ ਸਾਧ ਲੈਣਾ ਕੀਤਾ ਹੈ। ਸਾਧ ਕੈ ਭਾਵ ਇਹਨਾਂ ਨੂੰ ਮਨ ਆਪਣੇ ਨੂੰ ਇਹਨਾਂ ਵੱਲੋਂ ਜਿੱਤ ਲੈਣਾ ਕੀਤਾ ਹੈ, ਇਹਨਾਂ ਨੂੰ ਜਿੱਤ ਲਿਆ ਹੈ। ਜਿੱਤਿਆ ਕਿਵੇਂ ਹੈ? ਕਿਉਂਕਿ ਚਰਨ ਕਵਲ ਗੁਰ ਚਿੱਤ ਵਸਾਇਆ, ਉਹਨਾਂ ਨੇ ਆਪਣੇ ਚਿੱਤ ਨੂੰ ਗੁਰੂ ਜੀ ਦੇ ਚਰਨ ਕਮਲਾਂ ਦੇ ਵਿੱਚ ਵਸਾਉਣਾ ਕੀਤਾ ਹੈ। ਇਸ ਸਾਧਨਾ ਦੇ ਨਾਲ ਉਹਨਾਂ ਨੇ ਜਿੱਤਿਆ ਹੈ।
ਉਪਮਾ ਸਾਧ ਅਗਾਧ ਬੋਧ, ਕੋਟ ਮਧੇ ਕੋ ਸਾਧ ਸੁਣਾਇਆ।
ਬ੍ਰਹਮ ਗਿਆਨੀ ਭਾਈ ਗੁਰਦਾਸ ਜੀ ਬਖਸ਼ਿਸ਼ ਕਰਦੇ ਹਨ, ਸਾਧ ਦੀ ਜਿਹੜੀ ਉਪਮਾ ਵਡਿਆਈ ਅਗਾਧ ਕਹੀਏ ਡੂੰਘੇ ਭਾਵ, ਬੇਅੰਤ ਹੀ ਬੋਧ ਕਹੀਏ ਵਿਚਾਰ ਵਾਲੀ ਹੈ। ਪਰ ਕੋਟ ਮਧੇ ਕੋ ਸਾਧ ਸੁਣਾਇਆ, ਪਰ ਇਸ ਤਰ੍ਹਾਂ ਦਾ ਜੋ ਸਾਧੂ ਹੈ ਨਾ, ਜੋ ਇਸ ਤਰ੍ਹਾਂ ਦਾ ਸਾਧੂ ਬਾਕੀ ਦੇ ਜੋ ਮੱਤਾਂ ਵਿੱਚ ਕੋਟ ਕਹੀਏ ਕਰੋੜਾਂ ਵਿੱਚੋਂ ਹੀ ਕੋਈ ਵਿਰਲਾ ਹੀ ਜੋ ਸੁਣਾਇਆ ਸੁਣਨ ਵਿੱਚ ਆਉਂਦਾ ਹੈ। ਸਤਿਗੁਰੂ ਮਹਾਰਾਜ ਜੀ ਬਖਸ਼ਿਸ਼ ਕਰਦੇ ਹਨ, ਕੋਟ ਮਧੇ ਕੋ ਵਿਰਲਾ ਸੇਵਕ, ਹੋਰ ਸਗਲੇ ਵਿਵਹਾਰੀ।
ਗੁਰ ਸਿੱਖ ਸਾਧ ਅਸੰਖ ਜਗ, ਧਰਮਸਾਲ ਥਾਏ ਥਾਏ ਸੁਹਾਇਆ।
ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਸਿੱਖਿਆ ਨੂੰ ਕਮਾਉਣ ਵਾਲੇ ਗੁਰਸਿੱਖ ਸਾਧ ਜਗਤ ਵਿੱਚ ਅਸੰਖ ਕਹੀਏ ਅਣਗਿਣਤ ਹੀ ਹਨ, ਕਿਉਂਕਿ ਧਰਮਸਾਲ ਜੋ ਧਰਮ ਦੀ ਜੋ ਸਾਲ ਕਹੀਏ ਧਰਮ ਦੀ ਜੋ ਜਗ੍ਹਾ ਹਨ, ਜੋ ਧਰਮ ਦੇ ਅਸਥਾਨ ਹਨ, ਧਰਮਸ਼ਾਲਾਵਾਂ ਹਨ, ਭਾਵ ਗੁਰਦੁਆਰਿਆਂ ਦੇ ਅਸਥਾਨ ਥਾਂ ਥਾਂ ਤੇ ਹੀ ਨਗਰਾਂ ਨਗਰਾਂ ਦੇ ਵਿੱਚ ਹੀ ਸੋਭ ਰਹੇ ਹਨ, ਸੁਹਾਏ ਹਨ।
ਪੈਰੀ ਪੈ ਪੈਰ ਧੋਵਣੇ, ਚਰਨ ਉਦਕ ਲੈ ਪੈਰ ਪੁਜਾਇਆ।
ਪੈਰੀ ਪੈ ਪੈਰ ਧੋਵਣੇ, ਸਤਿਗੁਰੂ ਜੀ ਦੇ ਜੋ ਪੈਰੀ ਕਹੀਏ ਚਰਣੀ ਪੈ ਕੇ ਚਰਨ ਧੋ ਕੇ ਗੁਰ ਸਿੱਖ ਜੋ ਚਰਨਾਮ੍ਰਿਤ ਲੈਂਦੇ ਹਨ। ਜਿਸ ਪ੍ਰਕਾਰ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਤੋਂ ਪਹਿਲਾਂ ਜੋ ਇਸ ਪ੍ਰਕਾਰ ਹੀ ਜੋ ਚਰਨਾਮ੍ਰਿਤ ਲੈ ਕਰਕੇ ਹੀ ਗੁਰੂ ਕੇ ਸਿੱਖ ਬਣਦੇ ਸਨ, ਗੁਰੂ ਕੀ ਸਿੱਖੀ ਨੂੰ ਧਾਰਨ ਕਰਦੇ ਸਨ, ਗੁਰੂ ਕੇ ਸਿੱਖ ਲੈਂਦੇ ਸਨ, ਉਹ ਹੀ ਬ੍ਰਹਮ ਗਿਆਨੀ ਭਾਈ ਗੁਰਦਾਸ ਜੀ ਬਖਸ਼ਿਸ਼ ਕਰਦੇ ਹਨ। ਸਤਿਗੁਰੂ ਮਹਾਰਾਜ ਜੀ ਦੇ ਚਰਨ ਕਮਲਾਂ ਨੂੰ ਜੋ ਚਰਨਾਮ੍ਰਿਤ ਲੈ ਕਰਕੇ ਲੈਂਦੇ ਗੁਰੂ ਕੇ ਪਿਆਰੇ, ਅਤੇ ਗੁਰੂ ਜੀ ਦੇ ਜੇ ਚਰਨਾਂ ਦੀ ਹੀ ਚਰਨੋਦਕ ਲੈ ਪੈਰ ਪੁਜਾਇਆ, ਗੁਰੂ ਜੀ ਦੇ ਚਰਨਾਂ ਦੀ ਹੀ ਪੂਜਾ ਕਰਦੇ।
ਗੁਰਮੁਖ ਸੁਖ ਫਲ ਅਲਖ ਲਖਾਇਆ।
ਇਸ ਤਰ੍ਹਾਂ ਸਤਿਗੁਰਾਂ ਨੇ ਗੁਰਮੁਖ ਜਨਾਂ ਨੂੰ ਨਾਮ ਰੂਪੀ ਸੁਖ ਫਲ ਦੇ ਕੇ ਜੋ ਅਲਖ ਕਹੀਏ ਜੋ ਲਖਨ ਤੋਂ ਰਹਿਤ, ਉਸ waheguru ਪਰਮੇਸ਼ਰ ਨੂੰ ਲਖਾਇਆ ਕਹੀਏ ਲਖਾ ਦਿੱਤਾ, ਭਾਵ ਜਨਾ ਦੇਣਾ ਕੀਤਾ।
ਪੰਜ ਤਤ ਉਤਪਤ ਕਰ, ਗੁਰਮੁਖ ਧਰਤੀ ਆਪ ਗਵਾਇਆ।
ਤੀਜੀ ਪੌੜੀ ਵਿੱਚ ਬਖਸ਼ਿਸ਼ ਕਰਦੇ ਹਨ, ਪੰਜ ਤਤ ਉਤਪਤ ਕਰ। ਪਰਮੇਸ਼ਰ ਨੇ ਪੰਜ ਤਤ ਪ੍ਰਿਥਵੀ, ਜਲ, ਪਵਨ, ਹਵਾ, ਇਸ ਪ੍ਰਕਾਰ ਜੋ ਅਗਨੀ ਤੇ ਆਕਾਸ਼ ਪੈਦਾ ਕੀਤੇ ਹਨ। ਜਿਵੇਂ ਧਰਤੀ ਸਾਰਿਆਂ ਦੇ ਚਰਨਾਂ ਦੀ ਧੂੜੀ ਬਣ ਕੇ ਰਹਿੰਦੀ ਹੈ ਸਭ ਜੀਵਾਂ ਦੇ ਤਾਈਂ, ਜਿਤਨੇ ਵੀ ਜੀਵ ਹਨ, ਤੇ ਇਵੇਂ ਹੀ ਗੁਰ ਸਿੱਖ ਧਰਤੀ ਵਾਂਗ ਆਪ ਗਵਾਇਆ, ਆਪਾ ਭਾਵ ਗਵਾ ਕੇ ਰਹਿੰਦੇ ਹਨ।
ਚਰਨ ਕਵਲ ਸਰਣਾਗਤੀ, ਸਭ ਨਿਧਾਨ ਸਭੇ ਫਲ ਪਾਇਆ।
ਗੁਰਮੁਖ ਸਤਿਗੁਰੂ ਜੀ ਦੇ ਚਰਨ ਕਮਲਾਂ ਦੀ ਸ਼ਰਨ ਵਿੱਚ ਸਰਣਾਗਤੀ ਸਤਿਗੁਰੂ ਮਹਾਰਾਜ ਜੀ ਦੀ ਸ਼ਰਨ ਵਿੱਚ ਆਏ ਹਨ। ਇਸ ਕਰਕੇ ਉਹਨਾਂ ਨੇ ਸਾਰੇ ਹੀ ਨਿਧਾਨ ਕਹੀਏ ਖਜ਼ਾਨੇ ਤੇ ਸਭੇ ਸਾਰੇ ਹੀ ਫਲ, ਭਾਵ ਧਰਮ ਅਰਥ ਕਾਮ ਮੋਖ ਤੇ ਰਿੱਧੀਆਂ ਸਿੱਧੀਆਂ ਆਦਿਕ ਸਾਰੇ ਹੀ ਤਰ੍ਹਾਂ ਦੇ ਉਹਨਾਂ ਨੇ ਫਲ ਪਾ ਲਏ ਹਨ।
ਲੋਕ ਵੇਦ ਗੁਰ ਗਿਆਨ ਵਿੱਚ, ਸਾਧੂ ਧੂੜ ਜਗਤ ਤਰਾਇਆ।
ਲੋਕਾਂ ਵੇਦਾਂ ਤੇ ਸਤਿਗੁਰੂ ਜੀ ਦੇ ਗਿਆਨ ਵਿੱਚ ਇਹ ਗੱਲ ਪ੍ਰਸਿੱਧ ਹੈ ਜੋ ਸਾਧੂ ਸਾਧ ਜਨਾਂ ਦੀ ਜੋ ਧੂੜੀ ਹੈ, ਇਹ ਜਗਤ ਤਰਾਇਆ ਸੰਸਾਰ ਸਮੁੰਦਰ ਤੋਂ ਤਾਰ ਦਿੰਦੀ ਹੈ।
ਪਤਤ ਪੁਨੀਤ ਕਰਾਏ ਕੈ, ਪਾਵਨ ਪੁਰਖ ਪਵਿੱਤਰ ਕਰਾਇਆ।
ਤੇ ਸਾਧੂਆਂ ਦੀ ਧੂੜੀ ਪਾਪੀਆਂ ਨੂੰ ਪੁਨੀਤ ਪਵਿੱਤਰ ਕਰਕੇ ਪਾਵਨ ਪੁਰਖ ਪਵਿੱਤਰ ਕਰਾਇਆ ਤੇ ਪਵਿੱਤਰ ਪੁਰਖਾਂ ਨੂੰ ਵੀ ਪਵਿੱਤਰ ਤੋਂ ਪਵਿੱਤਰ ਕਰ ਦਿੰਦੀ ਹੈ, ਬ੍ਰਹਮ ਗਿਆਨ ਤੱਕ ਪਹੁੰਚਾ ਦਿੰਦੀ ਹੈ।
ਚਰਣੋਦਕ ਮਹਿਮਾ ਅਮਿਤ, ਸੇਖ ਸਹਸ ਮੁਖ ਅੰਤ ਨ ਪਾਇਆ।
ਸਤਿਗੁਰੂ ਜੀ ਦੇ ਚਰਨਾਮ੍ਰਿਤ ਦੀ ਮਹਿਮਾ ਮਿਣਤੀ ਤੋਂ ਰਹਿਤ ਹੈ। ਸਹਸ ਹਜ਼ਾਰ ਮੂੰਹ ਵਾਲੇ ਸ਼ੇਖ ਨਾਗ ਨੇ ਵੀ ਗੁਰੂ ਜੀ ਦੇ ਚਰਨਾਮ੍ਰਿਤ ਦੀ ਜੋ ਮਹਿਮਾ ਦਾ ਅੰਤ ਨਹੀਂ ਪਾਉਣਾ ਕੀਤਾ। ਭਾਵੇਂ ਪਰਮੇਸ਼ਰ ਦੇ 2000 ਨਿਤ ਨਵੇਂ ਨਾਮ ਰੱਖ ਕੇ, ਨਿਤ ਨਵੇਂ ਨਾਮ ਜੋ ਨਵੇਂ ਨਾਮਾਂ ਦੁਆਰਾ ਉਸ waheguru ਦਾ ਜਸ ਕਰਦਾ ਰਹਿੰਦਾ ਹੈ।
ਧੂੜੀ ਲੇਖ ਮਿਟਾਇਆ, ਚਰਣੋਦਕ ਮਨ ਵਸਗਤ ਆਇਆ।
ਸਾਧੂਆਂ ਦੀ ਧੂੜੀ ਨਾਲ ਧੂੜੀ ਲੇਖ ਮਿਟਾਇਆ। ਬ੍ਰਹਮ ਗਿਆਨੀ ਭਾਈ ਗੁਰਦਾਸ ਜੀ ਬਖਸ਼ਿਸ਼ ਕਰਦੇ ਹਨ, ਐਸੀ ਬਰਕਤ, ਐਸੀ ਤਾਕਤ ਸਮਰੱਥਾ ਹੈ, ਸਾਧੂਆਂ ਦੀ ਧੂੜੀ ਨਾਲ ਬੁਰੇ ਲੇਖ ਮਿਟ ਜਾਂਦੇ ਹਨ।
ਅਤੇ ਗੁਰੂ ਜੀ ਦੇ ਚਰਨੋਦਕ ਚਰਨਾਮ੍ਰਿਤ ਲੈਣ ਨਾਲ ਮਨ ਵਿਕਾਰਾਂ ਵੱਲੋਂ ਵਸਗਤ, ਵਸ ਵਿੱਚ, ਅਧੀਨ ਵਿੱਚ ਆ ਜਾਂਦਾ ਹੈ।
ਪੈਰੀ ਪੈ ਜਗ ਚਰਨੀ ਲਾਇਆ।
ਇਸ ਤਰ੍ਹਾਂ ਗੁਰਸਿੱਖਾਂ ਨੇ ਸਤਿਗੁਰੂ ਜੀ ਦੇ ਚਰਨੀ ਪੈ ਕੇ ਮਹਾਰਾਜ ਜੀ ਦੇ ਚਰਨਾਂ ਦੇ ਨਾਲ ਜੁੜ ਕਰਕੇ, ਲੱਗ ਕਰਕੇ ਸਾਰੇ ਹੀ ਜੱਗ ਕਹੀਏ ਜਗਤ ਨੂੰ ਸਤਿਗੁਰਾਂ ਦੇ ਚਰਨੀ ਲਾਇਆ, ਚਰਨਾਂ ਦੇ ਨਾਲ ਲਾਉਣਾ ਕੀਤਾ ਹੈ। ਜਿਹੜਾ ਆਪ ਲੱਗਾ ਹੋਵੇਗਾ, ਜੁੜਿਆ ਹੋਵੇਗਾ ਸਤਿਗੁਰੂ ਜੀ ਨਾਲ, ਉਹ ਹੀ ਗੁਰੂ ਪਿਆਰਿਓ ਕਿਸੇ ਨੂੰ ਅੱਗੇ ਮਹਾਰਾਜ ਜੀ ਦੇ ਚਰਨੀ ਲਾ ਸਕਦਾ ਹੈ, ਜੋੜ ਸਕਦਾ ਹੈ। ਇਸ ਪ੍ਰਕਾਰ ਗੁਰਸਿੱਖਾਂ ਨੇ ਆਪ ਤਾਂ ਮਹਾਰਾਜ ਜੀ ਦੇ ਚਰਨੀ ਲੱਗੇ ਹਨ, ਗੁਰੂ ਕੀ ਸਿੱਖੀ ਨੂੰ ਧਾਰਨ ਕੀਤਾ ਹੈ, ਮਹਾਰਾਜ ਜੀ ਦਾ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ ਹੈ। ਇਸੇ ਪ੍ਰਕਾਰ ਜਗਤ ਦੇ ਤਾਈਂ ਵੀ ਸਤਿਗੁਰਾਂ ਦੇ ਚਰਨੀ ਲਾਉਣਾ ਕੀਤਾ, ਜੋੜਨਾ ਕੀਤਾ ਹੈ। ਇੱਥੇ ਗੁਰੂ ਪਿਆਰਿਓ ਜੋ ਸਮੇਂ ਦੀ ਸਮਾਪਤੀ ਹੈ ਜੀ। ਦਾਸ ਵੱਲੋਂ ਪਾਵਨ ਪਵਿੱਤਰ ਵਾਰਾਂ ਦੀ ਕਥਾ ਵਿਚਾਰ ਕਰਦਿਆਂ ਇੱਕ ਨਹੀਂ ਬੇਅੰਤ ਹੀ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ। ਧੰਨ ਧੰਨ ਸਤਿਗੁਰੂ ਮਹਾਰਾਜ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ, ਧੰਨ ਸਤਿਗੁਰੂ ਸ੍ਰੀ ਦਸਮ ਗ੍ਰੰਥ ਸਾਹਿਬ ਜੀ ਮਹਾਰਾਜ ਸਦਾ ਹੀ ਬਖਸ਼ਣਹਾਰ ਹਨ, ਕਿਰਪਾ ਕਰਕੇ ਬਖਸ਼ ਲੈਣ, ਅੱਗੇ ਵਾਸਤੇ ਸੁਮੱਤ ਦੀ ਦਾਤ ਬਖਸ਼ਿਸ਼ ਕਰਨ, ਆਪਣੇ ਚਰਨਾਂ ਕਮਲਾਂ ਦਾ ਪਿਆਰ ਬਖਸ਼ਿਸ਼ ਕਰਨ। ਇੱਥੇ ਦੋ ਪੰਕਤੀਆਂ ਪੜ੍ਹ ਕਰਕੇ ਸਮਾਪਤੀ ਹੈ ਜੀ।
ਧੂੜੀ ਲੇਖ ਮਿਟਾਇਆ, ਚਰਨੋਦਕ ਮਨ ਵਸਗਤ ਆਇਆ। ਪੈਰੀ ਪੈ ਜਗ ਚਰਨੀ ਲਾਇਆ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਹੇ ਗੋਬਿੰਦ ਹੇ ਗੋਪਾਲ ਹੇ ਦਇਆਲ ਲਾਲ, ਪ੍ਰਾਨ ਨਾਥ ਅਨਾਥ ਸਖੇ, ਦੀਨ ਦਰਦ ਨਿਵਾਰ। ਹੇ ਸਮਰੱਥ ਅਗਮ ਪੂਰਨ, ਮੋਹਿ ਮਇਆ ਧਾਰ।
ਅੰਧ ਕੂਪ ਮਹਾ ਭਿਆਨ, ਨਾਨਕ ਪਾਰ ਉਤਾਰ। ਆਏ ਪ੍ਰਭ ਸਰਨਾਗਤੀ, ਕਿਰਪਾ ਨਿਧ ਦਇਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। waheguru ਨਾਮ ਜਹਾਜ ਹੈ, ਚੜੇ ਸੋ ਉਤਰੈ ਪਾਰ। ਜੋ ਸ਼ਰਧਾ ਕਰ ਸੇਵੰਦੇ, ਪਾਰ ਉਤਾਰਨ ਹਾਰ। waheguru ਨਾਮ ਜਹਾਜ ਹੈ, ਚੜੇ ਸੋ ਉਤਰੈ ਪਾਰ। ਜੋ ਸ਼ਰਧਾ ਕਰ ਸੇਵੰਦੇ, ਪਾਰ ਉਤਾਰਨ ਹਾਰ। waheguru ਜੀ ਕਾ ਖਾਲਸਾ, ਵਾਹਿਗੁਰੂ।